ਸਰ, ਜਿਹੜਾ ਸਟੇ ਹੋਇਆ ਹੋਇਆ ਚਰਨਜੀਤ ਸ਼ਰਮਾ ਤੇ ਹੋਰ ਜਿਹੜੇ ਚਾਰ ਬੰਦੇ ਤੁਸੀਂ ਕਹਿੰਦੇ
ਤੁਹਾਨੂੰ ਪਤਾ ਹੈ ਕਿ ਤਿੰਨ ਰਿਟ, ਇੱਕ ਚਰਨਜੀਤ ਸ਼ਰਮਾ ਵੱਲੋਂ, ਇੱਕ ਸ਼ਮਸ਼ੇਰ ਸਿੰਘ ਵੱਲੋਂ, ਹੋਰ ਮਤਲਬ ਕਿਸੇ ਕਿਸੇ ਵਿਅਕਤੀ ਵੱਲੋਂ ਜੋ ਰਿਟ ਦਾਇਰ ਹੋਈ ਸੀਗੀ, ਉਹਦੀ ਸੁਣਵਾਈ ਹੋਈ ਹੈ।
ਹਾਂਜੀ ਹਾਂਜੀ ਜੀ ਜੀ ਜੀ
ਤੋ ਮਾਮਲਾ ਮਾਨਯੋਗ ਹਾਈ ਕੋਰਟ ਦੇ ਵਿੱਚ ਹੈ, ਤੇ ਇਸ ਕਰਕੇ ਜਿੱਥੇ ਜਿੱਥੇ ਥੋੜਾ ਵੀ ਮਤਲਬ ਸਟੇ ਜਾਂ ਉਸ ਟਾਈਪ ਦਾ ਕੋਈ ਚੀਜ਼ ਹੈ, ਅਸੀਂ ਮਤਲਬ ਉਹਨਾਂ ਨੂੰ ਨਹੀਂ ਬੁਲਾਇਆ।
ਹੂੰ। ਨਹੀਂ, ਕੋਈ ਆਪਾਂ ਪ੍ਰਯਾਸ ਕੀਤਾ ਵੀ ਉਹ ਸਟੇ ਟੁੱਟੇ ਉਹਨਾਂ ਦਾ ਜੀ, ਵੀ ਜਿਹੜਾ ਹੈਗਾ SIT ਕੋਲ ਆਸ ਕਰੋ?
ਦੇਖੋ ਜੀ, ਅਸੀਂ ਤਾਂ ਹਰ ਡੇਟ ਤੇ ਮਤਲਬ ਜਾਂਦੇ ਹਾਂ ਤੇ ਸਾਡੇ ਵੱਲੋਂ ਵੀ ਐਡਵੋਕੇਟ ਜਨਰਲ ਸਾਹਿਬ ਆਪ ਐਪੀਅਰ ਮਤਲਬ ਹੁੰਦੇ ਨੇ, ਤੇ ਮਤਲਬ ਸਾਡੇ ਵੱਲੋਂ ਕੋਈ ਕੋਤਾਹੀ ਨਹੀਂ ਹੈ।
ਜੀ। ਜੀ। ਠੀਕ।
ਮਤਲਬ ਜੋ ਲੀਗਲ, ਮਤਲਬ ਜੋ ਕੁਝ ਵੀ ਸਾਡੇ ਮਤਲਬ ਤੁਸੀਂ ਇਹੀ ਕਹਿ ਰਹੇ ਹੋ ਨਾ ਲੀਗਲ ਪੈਰਵਾਈ, ਉਹ ਲੀਗਲ ਪੈਰਵਾਈ ਪੂਰੀ ਹੋਈ ਹੈ, ਠੀਕ ਹੈ ਨਾ।
ਜੀ ਜੀ।
ਸਰ, ਸਟੇ
ਦਿੱਲੀ ਤੋਂ ਵੀ ਮਤਲਬ ਵਕੀਲ ਆਏ ਨੇ ਇਸ ਕੇਸ ਦੇ ਵਿੱਚ, ਤੁਹਾਨੂੰ ਪਤਾ ਹੋਗਾ, ਦਿੱਲੀ ਤੋਂ ਵੀ ਆਏ।
ਸਰ, ਸਟੇ ਕਮਿਸ਼ਨ ਦੀ ਰਿਪੋਰਟ ਤੇ ਕਿ ਵੈਸੇ ਤੁਹਾਡੇ ਤੇ ਲਾਗੂ ਹੁੰਦਾ ਸਰ?
ਸਟੇ ਕਿਸੇ ਵੀ ਚੀਜ਼ ਤੇ ਨਹੀਂ ਹੈ ਜੀ, ਠੀਕ ਹੈ ਨਾ। ਕਮਿਸ਼ਨ ਦੀ ਰਿਪੋਰਟ ਨੂੰ ਚੈਲੰਜ ਕੀਤਾ ਗਿਆ ਹੈ, ਉਸ ਦੇ ਉੱਤੇ ਮਤਲਬ ਮਾਨਯੋਗ ਹਾਈ ਕੋਰਟ ਦਾ ਜੋ ਵੀ ਆਰਡਰ ਹੈ, ਉਹ ਆਰਡਰ ਆਣਾ ਬਾਕੀ ਹੈ। ਇਹ ਜਿਹੜੇ ਵਿਅਕਤੀ ਨੇ ਚਰਨਜੀਤ ਸ਼ਰਮਾ, ਇਹਨਾਂ ਨੇ ਰਿਟ ਦਾਇਰ ਕਰਕੇ ਮਤਲਬ ਇਹ ਕਈ ਚੀਜ਼ਾਂ ਦੀ ਮੰਗ ਇਹਨਾਂ ਨੇ ਕੀਤੀ ਹੈ। ਮੰਗ ਇਹ ਵੀ ਹੈ ਕਿ ਇਹ ਕੇਸ ਸੀਬੀਆਈ ਨੂੰ ਜਾਣਾ ਚਾਹੀਦਾ ਹੈ, ਕਿ ਸੀਬੀਆਈ ਤੋਂ ਲੈ ਕੇ ਕਿਉਂ SIT ਬਣਾਈ ਗਈ। ਇਹ ਕਈ ਤਰ੍ਹਾਂ ਦੀਆਂ ਮਤਲਬ ਮੰਗਾਂ ਨੇ, ਠੀਕ ਹੈ ਨਾ ਜੀ। ਇਸ ਕਰਕੇ ਮਤਲਬ ਥੋੜਾ ਸਾ ਜੋ ਡਿਲੇ ਹੈ, ਉਹ ਡਿਲੇ ਅਸੀਂ ਮਤਲਬ ਕਹਿ ਸਕਦੇ ਹਾਂ ਕਿ ਜਦੋਂ ਮਤਲਬ ਉਧਰੋਂ ਕਲੀਅਰੈਂਸ ਜਦੋਂ ਮਿਲ ਜਾਏਗਾ, ਫਿਰ ਇਧਰ ਕੰਮ ਬਹੁਤ ਛੇਤੀ ਛੇਤੀ ਸ਼ੁਰੂ ਹੋ ਜਾਏਗਾ।
ਯਾਨੀ ਕਿ ਉਹਨਾਂ ਦੇ ਬਿਆਨਾਂ ਤੋਂ ਬਾਅਦ ਹੀ ਜਿਹੜੀ ਇਹ ਫਾਈਨਲ ਰਿਪੋਰਟ ਤਿਆਰ ਹੋਏਗੀ।
ਦੇਖੋ, ਫੋਰ ਐਗਜ਼ਾਮਪਲ ਤਿੰਨ ਚਾਰ ਵਿਅਕਤੀ ਨੇ, ਜਿਸ ਦੇ ਵਿੱਚ ਮੰਨ ਲਓ ਚਰਨਜੀਤ ਸ਼ਰਮਾ, ਤੁਹਾਨੂੰ ਵੀ ਪਤਾ ਹੈ ਕਿ ਉਹ ਬਹੁਤ ਹੀ ਅਹਮ ਵਿਅਕਤੀ ਨੇ, ਜਿਨ੍ਹਾਂ ਦੇ ਨਾਲ ਪੁੱਛਗਿੱਛ ਕਰਨੀ ਜ਼ਰੂਰੀ ਹੈ। ਬਿਨਾਂ ਉਹਨਾਂ ਤੋਂ ਪੁੱਛਗਿੱਛ ਕੀਤੇ ਬਗੈਰ ਅਸੀਂ ਮਤਲਬ ਕੋਰਟ ਦੇ ਵਿੱਚ ਰਿਪੋਰਟ ਦੇ ਹੀ ਨਹੀਂ ਸਕਦੇ, ਠੀਕ ਹੈ ਨਾ। ਤਾਂ ਸ਼ੁਰੂਆਤ ਦੇ ਵਿੱਚ ਹੀ ਉਹਨਾਂ ਨੂੰ ਇਹ ਰਿਲੀਫ ਮਿਲ ਗਿਆ ਸੀ, ਤੇ ਇਸ ਤਰੀਕੇ ਦੇ ਨਾਲ ਹੋਰ ਵੀ ਕਈ ਮਤਲਬ ਬਾਕੀ ਸਾਡੀ ਤਫਤੀਸ਼ ਤਕਰੀਬਨ ਮੁਕੰਮਲ ਹੋ ਚੁੱਕੀ ਹੈ।
ਜਿਵੇਂ SHO Bajakhana ਸੀ, ਉਹਨਾਂ ਨੇ ਵੀ ਲਈ ਹੋਈ ਹੈ ਜੀ ਇਹ ਸਟੇ ਅਦਾਲਤ ਤੋਂ?
ਕਿ SHO Bajakhana ਮਤਲਬ?
ਜਿਹੜਾ ਉਸ ਟਾਈਮ ਵਿੱਚ ਸੀਗੇ ਨਾਲ,
ਚਾਰ ਪੁਲਿਸ ਅਧਿਕਾਰੀਆਂ ਦੇ ਜਿਹੜੇ ਨਾਮ ਆਏ ਸੀ ਜਸਟਿਸ ਰਣਜੀਤ ਸਿੰਘ ਕਮਿਸ਼ਨ ਰਿਪੋਰਟ ਦੇ ਵਿੱਚ।
ਜਿਹੜੇ ਚਾਰ ਜਿਹੜੇ ਨਾਮ ਆਇਆ, ਅਮਰਜੀਤ ਸਿੰਘ ਕੁਲਾਰ ਨਾਂ ਸੀ ਉਹਨਾਂ ਦਾ, ਕੀ ਉਹ ਉਹਨਾਂ ਨੇ ਵੀ ਲਈ ਹੋਈ?
ਕਈ ਕਈ ਵਿਅਕਤੀਆਂ ਨੂੰ ਸਟੇ ਮਿਲੀ ਹੋਈ ਹੈ। ਤੁਹਾਨੂੰ ਪਤਾ ਹੋਗਾ ਕਿ ਜਿਸ ਦਿਨ ਅਸੀਂ ਸਭ ਤੋਂ ਪਹਿਲਾਂ ਜਿਸ ਦਿਨ ਆਏ ਸੀ ਨਾ, ਇਹ ਜਿੰਨੇ ਵੀ SHO ਵਗੈਰਾ ਸੀਗੇ, ਕੋਟਕਪੂਰਾ ਤੋਂ ਲੈ ਕੇ ਬਾਜਾਖਾਨਾ, ਇਹ ਸਾਰਿਆਂ ਨੂੰ ਅਸੀਂ ਪੁੱਛਗਿੱਛ ਇਹਨਾਂ ਦੇ ਨਾਲ ਹੋ ਗਈ ਸੀਗੀ ਫਸਟ ਡੇ।
ਜੀ, ਠੀਕ ਹੈ ਜੀ।
ਭਾਵੇਂ ਸਟੇ ਵਗੈਰਾ ਤੋਂ ਉਸ ਤੋਂ ਬਾਅਦ ਮਿਲੀ ਹੋਗੀ ਨਾ, ਲੇਕਿਨ ਪੁੱਛਗਿੱਛ ਜਿਹੜੀ ਹੈ ਨਾ, ਉਹ ਫਸਟ ਡੇ ਹੀ ਹੋ ਗਈ ਸੀਗੀ।
ਸਰ, ਇੱਕ ਜਿਹੜੀਆਂ ਗੋਲੀਆਂ ਨਿਕਲੀਆਂ ਸੀਗੀਆਂ, ਜਿਹੜੇ ਬੰਦੇ ਦੇ ਗੋਲੀਆਂ ਵੱਜੀਆਂ ਸੀ, ਉਹ ਟੈਂਪਰਿੰਗ ਹੋਈ ਆ ਬਾਅਦ 'ਚ ਬਾਜਾਖਾਨੇ ਪੁਲਿਸ 'ਚ।
ਉਸ ਚੀਜ਼ ਦੀ ਵੀ ਤਫਤੀਸ਼ ਚੱਲ ਰਹੀ ਹੈ।
ਜੀ।
ਤੁਸੀਂ ਬਹਿਬਲ ਕਲਾਂ ਫਾਇਰਿੰਗ ਦੀ ਗੱਲ ਕਰ ਰਹੇ ਹੋ ਨਾ, ਉਸ ਦੀ ਉਹ ਵੀ ਤਫਤੀਸ਼ ਚੱਲ ਰਹੀ ਹੈ ਕਿ ਟੈਂਪਰਿੰਗ ਜੇਕਰ ਹੋਈ ਹੈ, ਕਿਸ ਤਰੀਕੇ ਦੇ ਨਾਲ ਹੋਈ ਹੈ, ਉਹਦੇ ਵਿੱਚ ਕੌਣ ਦੋਸ਼ੀ ਹੈ, ਕਿਸ ਦੀ ਜ਼ਿੰਮੇਵਾਰੀ ਹੈ।
ਜੀ ਜੀ, ਬਿਲਕੁਲ ਬਿਲਕੁਲ।
ਤੇ ਜਿਸ ਦੀ ਜ਼ਿੰਮੇਵਾਰੀ ਆਏਗੀ, ਮਤਲਬ ਜਿਸ ਦਾ ਦੋਸ਼ ਹੈ, ਛੋਟਾ ਦੋਸ਼ ਹੈ, ਜ਼ਿਆਦਾ ਦੋਸ਼ ਹੈ, ਜਿਸ ਦਾ ਦੋਸ਼ ਹੈ ਉਹਨੂੰ ਛੱਡਿਆ ਨਹੀਂ ਜਾਵੇਗਾ। ਠੀਕ ਹੈ ਨਾ ਜੀ? ਬੇਕਸੂਰ ਨੂੰ ਤੰਗ ਨਹੀਂ ਕੀਤਾ ਜਾਵੇਗਾ।
ਜਿਹੜੀ ਇਹ ਇਨਵੈਸਟੀਗੇਸ਼ਨ ਹੋ ਰਹੀ ਸੀ ਟੈਂਪਰਿੰਗ ਦੇ ਸੰਬੰਧ ਵਿੱਚ, SIT ਕਰ ਰਹੀ ਕਿ ਸਰ ਹੋਰ ਕੋਈ ਏਜੰਸੀ ਕਰ ਰਹੀ ਹੈ?
ਨਹੀਂ, ਹੋਰ ਕੋਈ ਏਜੰਸੀ ਨਹੀਂ ਕਰ ਰਹੀ ਹੈ ਜੀ। ਮੈਂ ਤੁਹਾਨੂੰ ਇੱਕ ਚੀਜ਼ ਕਲੀਅਰ ਕਰ ਦੇਣਾ ਕਿ ਜੋ ਤਿੰਨ FIR ਸੀਗੇ ਬੇਅਦਬੀ ਵਾਲੇ, ਜਿਸ ਤਰ੍ਹਾਂ ਫਸਟ ਬੇਅਦਬੀ ਦਾ ਇਨਸੀਡੈਂਟ 1 ਜੂਨ ਨੂੰ ਹੋਇਆ ਸੀ ਪਿੰਡ ਬੁਰਜ ਜਵਾਹਰ ਸਿੰਘ ਵਾਲਾ ਦੇ ਵਿੱਚ, ਠੀਕ ਹੈ।
SIT ਕਰ ਰਹੀ ਹੈ।
ਜੀ।
ਸੈਕੰਡ ਜਿਹੜਾ ਹੋਇਆ ਸੀ ਉਹ 24 ਤੇ 25 ਸਤੰਬਰ ਦੀ ਦਰਮਿਆਨੀ ਰਾਤ ਜਾਂ ਸ਼ਾਮੀ ਕਹਿ ਸਕਦੇ ਹੋ, ਉਹ ਬਰਗਾੜੀ ਦੇ ਵਿੱਚ ਵੀ ਤੇ ਬੁਰਜ ਜਵਾਹਰ ਸਿੰਘ ਵਾਲਾ ਦੇ ਵਿੱਚ ਹੋਇਆ ਸੀ, ਜਿੱਥੇ ਉਹ ਪੋਸਟਰ ਚਿਪਕਾਏ ਸੀਗੇ, ਠੀਕ ਹੈ ਨਾ ਜੀ।
ਪੋਸਟਰ, ਹਾਂਜੀ।
ਤੀਸਰੀ ਜਿਹੜੀ ਹੋਈ ਸੀਗੀ ਉਹ ਬਰਗਾੜੀ ਦੇ ਵਿੱਚ ਹੋਈ ਸੀ 12 ਅਕਤੂਬਰ ਨੂੰ 2015 ਦੇ ਵਿੱਚ। ਇਹ ਤਿੰਨ FIR ਜਿਹੜੇ ਨੇ, ਇਹਨਾਂ ਦੀ ਤਫਤੀਸ਼ ਉਦੋਂ ਹੀ CBI ਨੂੰ ਟ੍ਰਾਂਸਫਰ ਕਰ ਦਿੱਤਾ ਗਿਆ ਸੀ ਉਦੋਂ ਹੀ। ਤਾਂ ਉਦੋਂ ਤੋਂ ਲੈ ਕੇ ਇਹ ਤਿੰਨ ਕੇਸ ਹੁਣ ਤੱਕ CBI ਦੇ ਕੋਲ ਪੈਂਡਿੰਗ ਨੇ। ਉਹ ਕੇਸ ਸਾਡੇ ਕੋਲ ਨਹੀਂ ਆਇਆ, ਮਤਲਬ ਇਹ ਕਲੀਅਰ ਹੋਣਾ ਚਾਹੀਦਾ। ਜੋ ਕੇਸ CBI ਦੇ ਕੋਲ ਉਦੋਂ ਹੀ ਚਲਾ ਗਿਆ ਸੀ, ਉਹ ਕੇਸ ਸਾਡੇ ਕੋਲ ਨਹੀਂ ਆਇਆ। ਇਹ ਜਿਹੜੇ ਤਿੰਨ FIR ਨੇ ਬੇਅਦਬੀ ਵਾਲੇ, ਉਹ ਅੱਜ ਵੀ CBI ਦੇ ਕੋਲ ਹੈ। ਉਹਦੇ ਵਿੱਚ ਕੀ ਪ੍ਰੋਗਰੈਸ ਹੈ ਸਾਨੂੰ ਨਹੀਂ ਪਤਾ ਹੈ, ਨਾ ਹੀ ਅਸੀਂ ਉਹਨਾਂ ਕੋਲੋਂ ਕੋਈ ਕੁਐਸਚਨ ਕੀਤਾ, ਕਿਉਂਕਿ ਉਹ ਜ਼ਾਹਿਰ ਹੈ ਸੁਪੀਰੀਅਰ ਏਜੰਸੀ ਹੈ।
ਪੁੱਛ ਸਕਦੇ ਜੀ, ਹਾਇਰ ਅਥਾਰਟੀ।
ਤੇ ਜਦੋਂ ਸਾਨੂੰ ਜੋ ਤਫਤੀਸ਼ ਮਿਲੀ ਹੈ ਕੋਟਕਪੂਰਾ ਫਾਇਰਿੰਗ ਤੇ ਬਹਿਬਲ ਕਲਾਂ ਫਾਇਰਿੰਗ ਦੀ, ਇਹਦੇ ਵਿੱਚ ਦੋ ਦੋ FIR ਪਹਿਲਾਂ ਤੋਂ ਦਰਜ ਸੀਗੇ। ਇਹ ਚਾਰ FIRਾਂ ਦੀ ਤਫਤੀਸ਼ ਸਾਡੇ ਕੋਲ ਹੈ ਤੇ ਅਸੀਂ ਫਾਇਰਿੰਗ ਦੀ ਕਰ ਰਹੇ ਹਾਂ, ਲੇਕਿਨ ਇਸ ਦੇ ਨਾਲ ਨਾਲ ਜੋ ਰਿਲੇਟਡ ਇਨਸੀਡੈਂਟ ਨੇ ਉਹ ਵੀ ਅਸੀਂ ਇਹਦੇ ਵਿੱਚ ਸ਼ਾਮਿਲ ਕਰ ਰਹੇ ਹਾਂ। ਤਾਂ ਬੇਅਦਬੀ ਵਾਲੀ ਜਿਹੜੀ ਤਫਤੀਸ਼ ਹੈ ਅੱਜ ਵੀ CBI ਦੇ ਕੋਲ ਹੈ। ਤੇ ਇਹ ਕੇਸ ਚੂੰਕਿ CBI ਦੇ ਕੋਲ ਗਿਆ ਨਹੀਂ ਸੀ, CBI ਨੂੰ ਦੇਣ ਦਾ ਫੈਸਲਾ ਕੀਤਾ ਗਿਆ ਸੀ, ਲੇਕਿਨ ਫਿਰ ਫੈਸਲਾ ਹੋਇਆ ਕਿ ਨਹੀਂ, ਇਹ ਸਟੇਟ ਪੁਲਿਸ ਕਰੂਗੀ, ਤਾਂ SIT ਬਣਾਈ ਗਈ, ਠੀਕ ਹੈ ਨਾ। ਤਾਂ ਦੋ ਮਤਲਬ ਜਿਹੜੇ ਇਨਸੀਡੈਂਟ ਨੇ, ਮਤਲਬ ਸਰਕਮਸਟੈਂਸਸ ਨੇ, ਉਹਦੇ ਵਿੱਚ ਮਤਲਬ ਫਰਕ ਕਰਨਾ ਜ਼ਰੂਰੀ ਹੈ ਇੱਥੇ। ਇੱਕ ਬੇਅਦਬੀ ਵਾਲੇ ਕੇਸ ਉਹ CBI ਦੇ ਕੋਲ, ਜੋ ਫਾਇਰਿੰਗ ਵਾਲੇ ਕੇਸ ਉਹ ਸਾਡੇ ਕੋਲ।
ਹਾਂ, ਉਹ ਸੀਬੀਆਈ।
ਤੇ ਅਸੀਂ ਫਾਇਰਿੰਗ ਦੀ ਤਫਤੀਸ਼ ਕਰ ਰਹੇ ਹਾਂ ਬਹਿਬਲ ਕਲਾਂ ਅਤੇ ਕੋਟਕਪੂਰਾ, ਠੀਕ ਹੈ ਕਿ ਨਹੀਂ? ਤੇ ਲੇਕਿਨ ਉਸ ਦੇ ਨਾਲ ਨਾਲ ਜੋ ਰਿਲੇਟਡ ਇਨਸੀਡੈਂਟਸ ਨੇ, ਉਹ ਅਸੀਂ ਇਹਦੇ ਵਿੱਚ ਸ਼ਾਮਿਲ ਕਰ ਰਹੇ ਹਾਂ ਕਿ ਫਾਇਰਿੰਗ ਕਿਉਂ ਹੋਈ, ਐਜੀਟੇਸ਼ਨ ਕਿਉਂ ਹੋਇਆ, ਜੋ ਬਿਆਨਾਂ ਦੇ ਵਿੱਚ ਜਾਂ ਹੋਰ ਸਾਡੀ ਤਫਤੀਸ਼ ਦੇ ਵਿੱਚ ਹੁਣ ਤੱਕ ਆਇਆ ਹੈ।